ਅ ਕੱਲ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀਆਰ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਹੋਟਲ ਵਾਲਿਆਂ ਵੱਲੋਂ ਭੋਲੀਆਂ ਪਾਲੀਆਂ ਲੜਕੀਆਂ ਨੇ ਉਹਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ ਇਸ ਦੇ ਸਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟਿਸਿਪੇਟ ਮੌਕੇ ਤੇ ਗਏ ਸੀ ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ ਸਾਨੂੰ ਰਿਸੈਪਸ਼ਨ ਤੇ ਮਿਲਿਆ ਜੋ ਕੋਈ ਵੀ ਰਿਕਾਰਡਡ ਸਾਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ ਤੇ ਚੈਕ-ਇਨ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਬੰਦ ਹੋਈਆਂ ਨੇ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜੜਾ ਗਲਤੰਡਾ ਕਰਵਾਇਆ ਜਾਂਦਾ ਹੈ ਜਿਸ ਤੇ ਮੁਕੱਦਮਾ ਨੰਬਰ 247 ਡੇਟਿਡ 23 10 25 ਅੰਡਰ ਸੈਕਸ਼ਨ 359 ਪ੍ਰੋਵੈਂਸ਼ਨ ਆਫ ਇਮੋਰਲ ਟਰੈਫਿਕ ਐਕਟ ਥਾਣਾ ਬੀ ਡਿਵੀਜ਼ਨ ਵਿਖੇ ਦਰਜਿਸਟਰ ਕੀਤਾ ਗਿਆ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਇਹ ਲੜਕੀਆਂ ਨੂੰ ਜਿਹੜੀਆਂ ਕੋਰਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾੜ ਜੋ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ ਸਿਰ ਨਾ ਕੋਈ ਇਹ ਜੀ ਲੜਕੀਆਂ ਕਿੰਨ ਲੜਕੀਆਂ ਪੰਜਾਬ ਦੀਆਂ ਵਕਫ ਵਕ ਜਿਹੜੇ ਦੇ ਰਹਿਣ ਵਾਲੀਆਂ ਇੱਕ ਲੜਕੀ ਉੱਤਰਾਖੰਡ ਦੀ ਹੈ ਨਹੀਂ ਜੀ ਤਿੰਨ ਲੜਕੀਆਂ ਪੰਜਾਬ ਦੀਆਂ ਨੇ ਇੱਕ ਉੱਤਰਾਖੰਡ ਦੀ ਹੈ ਜੀ ਸਿਰ ਪਤਾ ਲੱਗ ਸਕਦਾ ਕਿ ਕਿੰਨੇ ਕਿੱਥੇ ਕੰਮ ਕਰ ਰਹੀ ਸੀ ਤੇ ਇਹ ਕਿਹੜਾ ਹੋਟਲ ਹੈ ਉਹ ਉਹ ਮਾਲਕ ਨੇ ਇਹ ਕੰਮ ਕਰ ਰਹੀਆਂ ਤਾਂ ਲੀਜ਼ ਤੇ ਆ ਰਹੇ ਆ। ਅ ਹੋਟਲ ਮੈਨੇਜਰ ਜਿਹੜਾ ਆ ਇਹ ਇਹ ਹੋਟਲ ਦਾ ਮਾਲਕ ਨਹੀਂ ਹੈ ਹੋਟਲ ਦਾ ਮੈਨੇਜਰ ਹੈ ਬਾਕੀ ਇਹਦੇ ਪਾਸੋਂ ਆ ਜੀ ਦਰਾਨੇ ਰਿਮਾਂਡ ਬ੍ਰਿਕੀ ਨਾਲ ਪੁੱਛ ਕੇ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਹੋਟਲ ਦੀ ਮਾਲਕੀ ਕਿਸ ਦੇ ਨਾਮ ਤੇ ਹੈ ਟੋਟਲ ਕਿਰਾਏ ਤੇ ਦਿੱਤਾ ਗਿਆ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ ਇਹ ਸਾਰੇ ਬਾਰੇ ਜੜੀ ਬ੍ਰਿਕੀ ਨਾਲ ਪੁੱਛ-ਵਿਚ ਕੀਤੀ ਜਾਵੇ ਅ ਹਾਂ ਜੀ ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ ਉਹਨੂੰ ਅਸੀਂ ਸੀਡਬਲਯੂਸੀ ਦੇ ਪੇਸ਼ ਕਰ ਰਹੇ ਹਾਂ ਇਹ ਛੋੜੇ ਵਾਲੀ ਲੜਕੀ ਹੈ ਇਹ ਨ ਕੋਈ ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ ਇਸ ਬਾਰੇ ਨਹੀਂ ਅਜ ਪਤਾ ਲੱਗਦਾ ਜੀ ਵਿੱਚ ਚੋੜਾ ਵੀ ਪਾਇਆ ਅਸੀਂ ਅਹ ਦੇਖੋ ਮੈਰਿਡ ਜਾਂ ਅਨਮੈਰਿਡ ਇਸ ਬਾਰੇ ਨਹੀਂ ਕੋਈ ਗਲਤ ਸਮਝ ਨਹੀਂ ਹੋਈ। ਸਭ ਪਾਰਕ ਦੇ ਸ਼ਹਿਰ ਵਾਸੀਆਂ ਨੂੰ ਇਹ ਗੱਲ ਦੱਲਣੀ ਕਿ ਦਰਬਾਰ ਸਾਹਿਬ ਦੇ ਨੇੜੇ ਕਈ ਹੋਟਲ ਨੇ ਜਿਹੜਾ ਨਹੀਂ ਗਾਇਤਾਂ ਮਾਰਦੇ। ਚੈਨਲ ਮਾਧਿਮ ਬਾਈ ਤੁਸੀਂ ਕੋਈ ਸੰਦੇਸ਼ ਦਿਓ। ਕੁਝ ਪ੍ਰੈਸ ਮੀਡੀਆ ਰਾਈ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਆ ਤੇ ਸਖਤ ਧਾੜਨਾ ਵੀ ਹੈ ਕਿ ਜਿਹੜੇ ਵੀ ਗਲਤੰਦਾ ਹੋਟਲ ਵਾਲੇ ਕਰਦੇ ਨੇ ਇਸ ਚੀਜ਼ ਤੋਂ ਆਵਾਜ਼ ਆਉਣ। ਆਪਣੀ ਹੋਟਲ ਨੂੰ ਕਾਇਦੇ ਅਨੁਸਾਰ ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ ਕੋਈ ਵੀ ਗਲਤ ਧੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਚਲੋਗੀ ਹਮੇਸ਼ਾ ਸਰ ਲਗਾਤਾਰ ਬਿਲਕੁਲ ਜੀ ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੋਟਲ ਦੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ